ਅੱਜ ਵਿਧਾਨ ਸਭਾ ਦੀ ਚੱਲਦੀ ਕਾਰਵਾਈ ਦੇ ਵਿੱਚੋਂ Ex ਮੁੱਖ ਮੰਤਰੀ ਨੂੰ ਧੱਕੇ ਮਾਰ ਕੇ ਵਿਧਾਨ ਸਭਾ ਚੋਂ ਬਾਹਰ ਕੱਢਿਆ ਗਿਆ ਹੈ ਤੇ Ex ਮੁੱਖ ਮੰਤਰੀ ਨੂੰ ਸਸਪੈਂਡ ਕੀਤਾ ਗਿਆ ਹੈ। ਅੱਜ 25 ਫਰਵਰੀ, ਇਸ ਵਕਤ ਤੱਕ ਦੀਆਂ ਚਾਰ ਵੱਡੀਆਂ ਖਬਰਾਂ ਨੇ। ਦਿੰਨੇ ਆ ਚਾਰੇ ਖਬਰਾਂ ਦੀ ਪੂਰੀ ਜਾਣਕਾਰੀ ਤੇ ਨਾਲੇ ਦੱਸਾਂਗੇ ਹਰ ਖਬਰ ਦਾ ਪਰਦੇ ਪਿਛਲਾ ਅਸਲੀ ਸੱਚ। ਗੌਰ ਨਾਲ ਪੂਰਾ ਸੁਣਿਓ, ਆਪਣਾ ਕਮੈਂਟ ਵਿਚਾਰ ਲਿਖਿਆ ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਪਹਿਲੀ ਵੱਡੀ ਖਬਰ ਹੈ ਕਿ ਐਮਪੀ ਅੰਮ੍ਰਿਤਪਾਲ ਦੇ ਬਾਰੇ ਅੱਜ ਇੱਕ ਨਵਾਂ ਫੈਸਲਾ ਆਇਆ ਕਿ ਉਹ ਪਾਰਲੀਮੈਂਟ ਦੇ ਵਿੱਚ ਜਾਊਗਾ ਕਿ ਨਹੀਂ ਜਾਊਗਾ, ਇਹਦੇ ਸੰਬੰਧੀ ਨਵਾਂ ਫੈਸਲਾ ਆਇਆ ਹੈ, ਨਵੀਂ ਗੱਲ ਸਾਹਮਣੇ ਆਈ ਹੈ। ਪੂਰੀ ਜਾਣਕਾਰੀ ਤੁਹਾਨੂੰ ਅੱਗੇ ਆਪਾਂ ਦਿੰਨੇ ਆ। ਦੂਜੀ ਵੱਡੀ ਖਬਰ ਹੈ ਕਿ ਅੱਜ ਪੰਜਾਬ ਦੀ ਚੱਲਦੀ ਵਿਧਾਨ ਸਭਾ ਦੇ ਵਿੱਚ ਬਹੁਤ ਵੱਡਾ ਹੰਗਾਮਾ ਹੋਇਆ ਔਰ ਉਹਦੇ ਦਰਮਿਆਨ ਖੇਤੀਬਾੜੀ ਮੰਤਰੀ ਨੇ ਕਿਸਾਨਾਂ ਬਾਰੇ ਇੱਕ ਮਤਾ ਵਿਧਾਨ ਸਭਾ ਦੇ ਵਿੱਚ ਪੇਸ਼ ਕੀਤਾ। ਔਰ ਇਹਦੇ ਨਾਲ ਹੀ ਅਗਲੀ ਵੱਡੀ ਖਬਰ ਹੈ ਕਿ ਵਿਧਾਨ ਸਭਾ ਦੀ ਚੱਲਦੀ ਕਾਰਵਾਈ ਦੇ ਵਿੱਚੋਂ Ex ਮੁੱਖ ਮੰਤਰੀ ਨੂੰ ਧੱਕੇ ਮਾਰ ਕੇ ਬਾਹਰ ਕੱਢਿਆ ਗਿਆ ਤੇ ਸਸਪੈਂਡ ਕੀਤਾ ਗਿਆ ਇੱਕ ਦਿਨ ਦੇ ਲਈ, ਤੇ ਨਾਲ 15 ਹੋਰ ਐਮਐਲਏ ਜਿਹੜੇ ਨੇ ਉਹ ਵੀ ਵਿਧਾਨ ਸਭਾ ਚੋਂ ਬਾਹਰ ਗਏ ਨੇ। ਅਗਲੀ ਵੱਡੀ ਖਬਰ ਹੈ ਕਿ ਜਿਹੜਾ ਪੰਜਾਬ ਦਾ ਐਮਐਲਏ ਪ੍ਰਗਟ ਸਿੰਘ ਹੈ, ਉਹਨੇ ਅੱਜ ਵਿਧਾਨ ਸਭਾ ਦੇ ਵਿੱਚ ਇੱਕ ਵੱਡੀ ਗੱਲ ਬੋਲੀ ਹੈ ਜਿਹਨੇ ਚਾਰ ਚੁਫੇਰੇ ਚਰਚਾ ਛੇੜ ਦਿੱਤੀ ਹੈ ਤੇ ਇਹਦੇ ਉੱਪਰ ਪੰਜਾਬ ਸਰਕਾਰ ਹੁਣ ਕੀ ਕਰੇਗੀ, ਇਹਦੇ ਤੇ ਅੱਗੇ ਗੱਲ ਕਰਦੇ ਹਾਂ। ਆਪਾਂ ਸ਼ੁਰੂ ਕਰੀਏ ਪਹਿਲੀ ਖਬਰ ਤੋਂ। ਪਹਿਲੀ ਵੱਡੀ ਖਬਰ ਹੈ ਕਿ ਅੱਜ ਪੰਜਾਬ ਸਰਕਾਰ ਨੇ ਵੱਡੀ ਕਾਰਵਾਈ ਕਰਦਿਆਂ 6 ਜ਼ਿਲ੍ਹਿਆਂ ਦੇ ਡੀਸੀ ਜਿਹੜੇ ਨੇ ਉਹਨਾਂ ਦੀ ਬਦਲੀ ਕੀਤੀ ਹੈ, ਉਹਨਾਂ ਦੀ ਥਾਂ ਤੇ ਨਵੇਂ ਡੀਸੀ ਲਾਏ ਨੇ। ਔਰ ਪਿਛਲੇ ਦਿਨਾਂ ਤੋਂ ਲਗਾਤਾਰ ਪੰਜਾਬ ਸਰਕਾਰ ਜਿਹੜੀ ਹੈ, ਕਦੇ ਉਹ ਵੱਡੇ ਪੁਲਿਸ ਅਫਸਰਾਂ ਦੀਆਂ ਬਦਲੀਆਂ ਕਰਦੀ ਹੈ, ਕਦੇ ਮੁਕਤਸਰ ਸਾਹਿਬ ਦੇ ਡੀਸੀ ਨੂੰ ਸਸਪੈਂਡ ਕਰਦੀ ਹੈ, ਕਦੇ ਐਸਐਚਓ ਬਰਖਾਸਤ ਕੀਤੇ ਜਾਂਦੇ ਨੇ ਤੇ ਅੱਜ ਹੁਣ 6 ਡੀਸੀ ਜਿਨ੍ਹਾਂ ਦੀ ਅਚਾਨਕ ਬਦਲੀ ਕੀਤੀ ਗਈ ਹੈ। ਇਸ ਤੋਂ ਬਾਅਦ ਅਗਲੀ ਵੱਡੀ ਖਬਰ ਹੈ, ਪੰਜਾਬ ਦੀ ਵਿਧਾਨ ਸਭਾ ਮਿੱਤਰੋ ਚੱਲ ਰਹੀ ਹੈ। ਵਿਧਾਨ ਸਭਾ ਦੇ ਵਿੱਚ ਕੱਲ ਵੀ ਹੰਗਾਮਾ ਹੋਇਆ, ਅੱਜ ਵੀ ਹੋਇਆ ਔਰ ਉਹਦੇ ਦਰਮਿਆਨ ਉਧਰ ਦਿੱਲੀ ਦੀ ਵਿਧਾਨ ਸਭਾ ਵੀ ਚੱਲ ਰਹੀ ਹੈ। ਦੋਵੇਂ ਥਾਵਾਂ ਦੇ ਉੱਪਰ ਜ਼ੋਰਦਾਰ ਹੰਗਾਮਾ ਹੋ ਰਿਹਾ, ਮੈਂ ਕਹੂੰਗਾ ਡਰਾਮਾ ਹੋ ਰਿਹਾ, ਕਿਉਂਕਿ ਲੋਕਾਂ ਬਾਰੇ, ਲੋਕਾਂ ਦੇ ਮੁੱਦਿਆਂ ਬਾਰੇ, ਲੋਕਾਂ ਦੀਆਂ ਪ੍ਰੋਬਲਮਾਂ ਬਾਰੇ ਗੱਲ ਘੱਟ ਹੋ ਰਹੀ ਹੈ ਤੇ ਵਿਖਾਵਾ ਦੋਵਾਂ ਥਾਵਾਂ ਤੇ ਵੱਧ ਹੋ ਰਿਹਾ, ਪੰਜਾਬ 'ਚ ਵੀ ਤੇ ਦਿੱਲੀ 'ਚ ਵੀ। ਹੋਇਆ ਕੀ? ਹੋਇਆ ਇਹ ਕਿ ਅੱਜ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਜਿਹੜੇ ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ, ਉਹਨਾਂ ਨੇ ਇੱਕ ਮਤਾ ਪੇਸ਼ ਕੀਤਾ। ਮਤਾ ਇਹ ਪੇਸ਼ ਕੀਤਾ ਕਿ ਜਿਹੜਾ ਖੇਤੀ ਡਰਾਫਟ ਮੰਡੀਕਰਨ ਦੇ ਸੰਬੰਧੀ ਕੇਂਦਰ ਸਰਕਾਰ ਨੇ ਫਿਰ ਸੂਬਾ ਸਰਕਾਰਾਂ ਨੂੰ ਭੇਜਿਆ ਹੋਇਆ, ਜਿਹਨੂੰ ਕਿਸਾਨ ਜਥੇਬੰਦੀਆਂ ਇਹ ਕਹਿ ਰਹੀਆਂ ਨੇ ਕਿ ਇਹ ਤਿੰਨ ਰੱਦ ਕਰਾਏ ਖੇਤੀ ਕਾਨੂੰਨ ਦੁਬਾਰਾ ਲਾਗੂ ਕਰਨ ਦੀ ਹੀ ਨੀਤੀ ਹੈ।
ਉਹਨੂੰ ਰੱਦ ਕਰਨ ਦੇ ਲਈ ਮਤਾ ਅੱਜ ਖੇਤੀਬਾੜੀ ਮੰਤਰੀ ਨੇ ਵਿਧਾਨ ਸਭਾ ਦੇ ਵਿੱਚ ਲਿਆਂਦਾ ਔਰ ਨਾਲ ਹੀ ਖੇਤੀਬਾੜੀ ਮੰਤਰੀ ਨੇ ਇਹ ਕਿਹਾ ਕਿ ਇਹ ਜਿਹੜੀ ਨੀਤੀ ਕੇਂਦਰ ਸਰਕਾਰ ਨੇ ਭੇਜੀ ਆ ਦਾ ਕਾਰਪੋਰੇਟ ਘਰਾਣਿਆਂ ਦੇ ਪੱਖ 'ਚ ਆ, ਕਿਸਾਨਾਂ ਦੇ ਵਿਰੋਧ 'ਚ ਆ ਔਰ ਸਾਨੂੰ ਲੱਗਦਾ ਹੈ ਕਿ ਇਹ ਜਿਹੜੀ ਨੀਤੀ ਆ, ਇਹ ਕਿਸਾਨਾਂ ਨੂੰ ਨੁਕਸਾਨ ਪਹੁੰਚਾਏਗੀ, ਇਸ ਨੀਤੀ ਨੂੰ ਲਾਗੂ ਨਹੀਂ ਕਰਨਾ ਚਾਹੀਦਾ। ਇਹ ਗੱਲਾਂ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਪੰਜਾਬ ਦੀ ਵਿਧਾਨ ਸਭਾ 'ਚ ਅੱਜ ਆਖੀਆਂ ਨੇ। ਪੰਜਾਬ ਦੀਆਂ ਸਾਰੀਆਂ ਕਿਸਾਨ ਜਥੇਬੰਦੀਆਂ ਨੇ ਪਿਛਲੇ ਦਿਨੀ ਐਲਾਨ ਕੀਤਾ ਸੀ ਕਿ 5 ਮਾਰਚ ਨੂੰ ਅਸੀਂ ਚੰਡੀਗੜ੍ਹ ਨੂੰ ਚੁਫੇਰਿਓਂ ਘੇਰਾਂਗੇ, ਮੁੱਖ ਮੰਤਰੀ ਦਾ ਘਰ ਘੇਰਿਆ ਜਾਏਗਾ, ਜੇਕਰ ਇਹ ਜਿਹੜਾ ਡਰਾਫਟ ਹੈ ਇਹਨੂੰ ਰੱਦ ਨਾ ਕੀਤਾ ਗਿਆ ਵਿਧਾਨ ਸਭਾ ਦੇ ਵਿੱਚ। ਤਾਂ ਪੰਜਾਬ ਸਰਕਾਰ ਨੇ ਅੱਜ ਉਹਨੂੰ ਰੱਦ ਕਰਨ ਦੇ ਲਈ ਮਤਾ ਵਿਧਾਨ ਸਭਾ ਦੇ ਵਿੱਚ ਲੈ ਕੇ ਆਂਦਾ ਹੈ। ਹੁਣ ਅਗਲੀ ਘਟਨਾ ਦਿੱਲੀ ਦੀ ਵਿਧਾਨ ਸਭਾ ਦੇ ਵਿੱਚ ਵਾਪਰੀ। ਦਿੱਲੀ ਦੀ ਸਾਬਕਾ Ex ਮੁੱਖ ਮੰਤਰੀ ਆਤਸ਼ੀ, ਉਹਨੂੰ ਅੱਜ ਜਦੋਂ ਪਹਿਲੇ ਦਿਨ ਦਿੱਲੀ ਦੀ ਵਿਧਾਨ ਸਭਾ ਅੱਜ ਚੱਲੀ ਹੈ ਤਾਂ ਭਾਜਪਾ ਦੀ ਸਰਕਾਰ ਬਣੀ ਹੈ, ਤਾਂ ਵਿਧਾਨ ਸਭਾ ਦੇ ਵਿੱਚ ਜਦੋਂ ਆਤਸ਼ੀ ਤੇ ਨਾਲ ਉਹਦੇ ਬਾਕੀ ਐਮਐਲਏ ਆਏ ਤਾਂ ਜਿਹੜੀ ਨਵੀਂ ਬਣੀ ਸਰਕਾਰ ਹੈ ਉਹਨਾਂ ਨੇ ਉਹਨਾਂ ਨੂੰ ਧੱਕੇ ਮਾਰ ਕੇ ਵਿਧਾਨ ਸਭਾ ਚੋਂ ਬਾਹਰ ਕੱਢਿਆ ਤੇ ਨਾਲ ਦੀ ਨਾਲ ਸਸਪੈਂਡ ਕਰ ਦਿੱਤਾ ਹੈ ਆਤਸ਼ੀ ਨੂੰ ਇੱਕ ਦਿਨ ਦੇ ਲਈ। ਨਾਲ ਹੀ ਉਹਦੇ ਐਮਐਲਏ ਗੋਪਾਲ ਰਾਏ ਤੇ 15 ਹੋਰਾਂ ਦੇ ਉੱਪਰ ਵੀ ਸੇਮ ਕਾਰਵਾਈ ਹੋਈ ਹੈ। ਮੁੱਦਾ ਕੀ ਸੀ? ਮੁੱਦਾ ਇਹ ਸੀ, ਆਮ ਆਦਮੀ ਪਾਰਟੀ ਦਿੱਲੀ 'ਚ ਰੌਲਾ ਪਾ ਰਹੀ ਹੈ ਵੀ ਅਸੀਂ ਹਰ ਇੱਕ ਸਰਕਾਰੀ ਦਫ਼ਤਰ ਦੇ ਵਿੱਚ ਡਾਕਟਰ ਭੀਮ ਰਾਓ ਅੰਬੇਦਕਰ ਦੀ ਤੇ ਸ਼ਹੀਦ ਭਗਤ ਸਿੰਘ ਦੀ ਫੋਟੋ ਲਾਈ ਸੀ ਤੇ ਬੀਜੇਪੀ ਸਰਕਾਰ ਨੇ ਆਉਂਦਿਆਂ ਸਾਰ ਸਾਰੇ ਸਰਕਾਰੀ ਦਫ਼ਤਰਾਂ ਚੋਂ ਸਮੇਤ ਵਿਧਾਨ ਸਭਾ ਜਿਹੜੀ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੀ ਫੋਟੋ ਹੈ ਉਹਨੂੰ ਚੱਕ ਦਿੱਤਾ, ਹਟਾ ਦਿੱਤਾ ਤੇ ਉਹਦੀ ਥਾਂ ਤੇ ਆਪਣੀਆਂ ਹੀ ਹੋਰ ਤਰ੍ਹਾਂ ਦੀਆਂ ਫੋਟੋਆਂ ਲਾਉਣ ਦੀ ਕੋਸ਼ਿਸ਼ 'ਚ ਬੀਜੇਪੀ ਜੁਟ ਗਈ ਹੈ। ਇਹਦੇ ਵਿਰੁੱਧ ਆਤਸ਼ੀ ਤੇ ਉਹਦੇ ਨਾਲ ਦੇ ਜਿਹੜੇ ਐਮਐਲਏ ਉਹ ਰੌਲਾ ਪਾ ਰਹੇ ਸੀਗੇ ਤੇ ਫਿਰ ਵਿਧਾਨ ਸਭਾ ਦੇ ਵਿੱਚ ਕਾਰਵਾਈ ਕਰਦਿਆਂ ਮਾਰਸ਼ਲ ਬੁਲਾਏ ਗਏ। ਮਾਰਸ਼ਲ ਬੁਲਾ ਕੇ ਆਤਸ਼ੀ, ਐਮਐਲਏ ਗੋਪਾਲ ਰਾਏ ਤੇ ਨਾਲ ਦੀ ਨਾਲ ਆਮ ਆਦਮੀ ਪਾਰਟੀ ਦੇ ਜਿਹੜੇ ਹੋਰ 14 ਵਿਧਾਇਕ ਸੀ ਉਹਨਾਂ ਨੂੰ ਵਿਧਾਨ ਸਭਾ ਦੇ ਵਿੱਚੋਂ ਬਾਹਰ ਕੱਢਿਆ ਗਿਆ, ਇੱਕ ਤਰ੍ਹਾਂ ਬਾਹਰ ਸੁੱਟਿਆ ਗਿਆ। ਇਸ ਮਾਮਲੇ ਨੇ ਜ਼ੋਰ ਫੜ ਲਿਆ। ਉਧਰ ਜਦੋਂ ਇਹ ਖਬਰ ਪੰਜਾਬ ਦੀ ਵਿਧਾਨ ਸਭਾ 'ਚ ਪਤਾ ਲੱਗੀ ਤਾਂ ਚੱਲਦੀ ਪੰਜਾਬ ਦੀ ਵਿਧਾਨ ਸਭਾ ਦੀ ਕਾਰਵਾਈ ਛੱਡ ਕੇ ਅੰਦਰੋਂ ਜਿਹੜੇ ਪੰਜਾਬ ਦੇ ਵਿੱਤ ਮੰਤਰੀ, ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਉਹ ਬਾਹਰ ਆਏ। ਬਾਹਰ ਆ ਕੇ ਉਹਨਾਂ ਪ੍ਰੈਸ ਕਾਨਫਰੰਸ ਕਰਕੇ ਕਿਹਾ ਕਿ ਇਹ ਬੀਜੇਪੀ ਦੀ ਨਵੀਂ ਬਣੀ ਦਿੱਲੀ ਸਰਕਾਰ ਦੀ ਧੱਕੇਸ਼ਾਹੀ ਹੈ। ਉਹ ਕਹਿੰਦੇ ਇਹਨਾਂ ਦੇ ਅੰਦਰ ਡਾਕਟਰ ਭੀਮ ਰਾਓ ਅੰਬੇਦਕਰ ਦੇ ਬਾਰੇ ਨਫ਼ਰਤ ਹੈ, ਜਿਸ ਕਰਕੇ ਡਾਕਟਰ ਭੀਮ ਰਾਓ ਅੰਬੇਦਕਰ ਦੀ ਲੱਗੀ ਫੋਟੋ ਨੂੰ ਇਹ ਦਫ਼ਤਰਾਂ ਚੋਂ ਹਟਾ ਰਹੇ ਨੇ, ਜਦੋਂ ਕਿ ਭੀਮ ਰਾਓ ਅੰਬੇਦਕਰ ਦੀ ਭਾਰਤ ਦੇ ਲੋਕਾਂ ਨੂੰ ਵੱਡੀ ਦੇਣ ਹੈ। ਹੁਣ ਇਹਦੇ ਨਾਲ ਹੀ ਅਗਲੀ ਵੱਡੀ ਖਬਰ ਹੈ, ਅੱਜ ਜਿਹੜੇ ਐਮਪੀ ਅੰਮ੍ਰਿਤਪਾਲ ਸਿੰਘ, ਜਿਹੜੇ ਡਿਬਰੂਗੜ੍ਹ ਜੇਲ੍ਹ 'ਚ ਬੰਦ ਹੈ, ਉਹਨਾਂ ਨੇ ਪਿਛਲੇ ਦਿਨੀ ਹਾਈ ਕੋਰਟ 'ਚ ਪਟੀਸ਼ਨ ਪਾਈ ਸੀ ਕਿ ਜੇਕਰ ਮੈਂ 60 ਦਿਨ ਪਾਰਲੀਮੈਂਟ ਤੋਂ ਗੈਰ ਹਾਜ਼ਰ ਰਹਿ ਗਿਆ ਤਾਂ ਮੇਰੀ ਐਮਪੀਸ਼ਿਪ ਰੱਦ ਕਰ ਦਿੱਤੀ ਜਾਵੇਗੀ। ਇਹ ਰੂਲ ਹੈ, ਇਹ ਨਿਯਮ ਹੈ, ਇਹ ਕਾਨੂੰਨ ਹੈ। ਤਾਂ ਮੈਨੂੰ ਤਕਰੀਬਨ 50 ਦਿਨ ਦੇ ਨੇੜੇ ਮੇਰੀ ਗੈਰ ਹਾਜ਼ਰੀ ਹੋ ਚੁੱਕੀ ਹੈ ਤੇ ਥੋੜੇ ਦਿਨ ਹੋਰ ਮੈਂ ਗੈਰ ਹਾਜ਼ਰ ਰਹਿ ਗਿਆ ਤਾਂ ਫਿਰ ਮੇਰੀ ਐਮਪੀਸ਼ਿਪ ਰੱਦ ਕਰ ਦਿੱਤੀ ਜਾਵੇਗੀ ਤੇ ਮੈਂ ਖਡੂਰ ਸਾਹਿਬ ਤੋਂ ਲੱਖਾਂ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਹਾਂ, ਇਸ ਕਰਕੇ ਮੈਨੂੰ ਪਾਰਲੀਮੈਂਟ ਦੇ ਵਿੱਚ ਜਾਣ ਦੀ ਇਜਾਜ਼ਤ ਦਿੱਤੀ ਜਾਵੇ। ਹਾਈ ਕੋਰਟ ਨੇ ਕੇਂਦਰ ਸਰਕਾਰ ਨੂੰ ਪੁੱਛਿਆ ਸੀ, ਲੋਕ ਸਭਾ ਤੋਂ ਪੁੱਛਿਆ ਸੀ ਤੇ ਅੱਜ ਫਿਰ ਕੇਂਦਰ ਸਰਕਾਰ ਤੇ ਭਾਰਤ ਦੀ ਲੋਕ ਸਭਾ ਨੇ ਹਾਈ ਕੋਰਟ 'ਚ ਇੱਕ ਹਲਫਨਾਮਾ ਦਾਇਰ ਕੀਤਾ ਹੈ, ਜਿਹਦੇ 'ਚ ਉਹਨਾਂ ਨੇ ਇਹ ਕਿਹਾ ਕਿ ਅਸੀਂ ਇੱਕ ਕਮੇਟੀ ਬਣਾ ਦਿੱਤੀ ਹੋਈ ਹੈ, ਜਿਹੜੀ ਕਮੇਟੀ ਇਹ ਫੈਸਲਾ ਕਰੇਗੀ, ਵਿਚਾਰ ਚਰਚਾ ਕਰੇਗੀ ਕਿ ਅੰਮ੍ਰਿਤਪਾਲ ਸਿੰਘ ਨੂੰ ਪਾਰਲੀਮੈਂਟ 'ਚ ਆਉਣ ਦੀ ਇਜਾਜ਼ਤ ਦਿੱਤੀ ਜਾਵੇ ਜਾਂ ਨਾ ਦਿੱਤੀ ਜਾਵੇ। ਤਾਂ ਉਹ ਕਮੇਟੀ ਕਿੰਨੇ ਟਾਈਮ 'ਚ ਕੀ ਫੈਸਲਾ ਕਰੇਗੀ, ਇਹ ਤਾਂ ਦੱਸੂ ਆਉਣ ਵਾਲਾ ਸਮਾਂ, ਪਰ ਹਾਈ ਕੋਰਟ ਦੇ ਵਿੱਚ ਇਹਨਾਂ ਨੇ ਇਹੀ ਗੱਲ ਅੱਜ ਪੇਸ਼ ਕਰ ਦਿੱਤੀ ਹੈ। ਹੁਣ ਅਗਲੀ ਗੱਲ ਕਿ ਅੱਜ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਹੋਰ ਵੀ ਵੱਡੇ ਮੁੱਦੇ ਉੱਠੇ ਨੇ, ਜਿਨ੍ਹਾਂ ਦੇ ਵਿੱਚ ਜਿਹੜੇ ਜਲੰਧਰ ਤੋਂ ਐਮਐਲਏ ਆ ਕਾਂਗਰਸ ਦੇ ਪ੍ਰਗਟ ਸਿੰਘ, ਉਹਨਾਂ ਨੇ ਇੱਕ ਵੱਡਾ ਮੁੱਦਾ ਉਠਾਇਆ। ਪ੍ਰਗਟ ਸਿੰਘ ਨੇ ਪਹਿਲੀ ਵਾਰ ਐਸਾ ਮੁੱਦਾ ਉਠਾਇਆ ਜਿਹਦੀ ਲਗਭਗ ਹਰੇਕ ਬੰਦਾ ਹਮਾਇਤ ਕਰੇਗਾ ਤੇ ਕਹੇਗਾ ਕਿ ਯਾਰ ਗੱਲ ਤਾਂ ਠੀਕ ਕੀਤੀ ਹੈ। ਪ੍ਰਗਟ ਸਿੰਘ ਨੇ ਨਾ ਆਪਣੀ ਸਰਕਾਰ ਨੂੰ ਬਖਸ਼ਿਆ ਜਿਹੜੀ ਪਿੱਛੇ ਕਾਂਗਰਸ ਦੀ ਰਹੀ ਤੇ ਨਾ ਹੀ ਮੌਜੂਦਾ ਨੂੰ। ਉਹ ਕਹਿੰਦਾ ਸਾਡੇ ਵੇਲੇ ਵੀ ਇਹੋ ਕੁਝ ਚੱਲਦਾ ਰਿਹਾ ਤੇ ਹੁਣ ਵੀ ਚੱਲੀ ਜਾਂਦਾ। ਉਹ ਕਹਿੰਦਾ ਅਸੀਂ ਨਾ ਪੁਲਸੀਆ ਰਾਜ ਬਣਾ ਦਿੱਤਾ। ਪ੍ਰਗਟ ਸਿੰਘ ਕਹਿੰਦਾ ਅਸੀਂ ਆਪਣੀ ਦਾੜ੍ਹੀ ਪੁਲਿਸ ਦੇ ਹੱਥ ਫੜਾ ਰੱਖੀ ਆ, ਅਸੀਂ ਪੁਲਿਸ ਨੂੰ ਵੱਧ ਤੋਂ ਵੱਧ ਤਾਕਤਾਂ ਦੇ ਰਹੇ ਹਾਂ, ਪੁਲਿਸ ਦੇ ਰਾਹੀਂ ਅਸੀਂ ਅਜਿਹੀਆਂ ਚੀਜ਼ਾਂ ਕਰਾਉਣ ਦੀ ਕੋਸ਼ਿਸ਼ ਕਰਦੇ ਹਾਂ ਜਿਹੜੀਆਂ ਨਹੀਂ ਹੋਣੀਆਂ ਚਾਹੀਦੀਆਂ ਤੇ ਇਹਦੇ ਨਾਲ ਫਿਰ ਪੁਲਿਸ ਜਿਹੜੀ ਆ ਉਹ ਚਾਂਭਲ ਜਾਂਦੀ ਆ ਤੇ ਫਿਰ ਆਪਾਂ ਸਾਰੇ ਉਹਦਾ ਸ਼ਿਕਾਰ ਹੁੰਨੇ ਆ। ਇਹ ਗੱਲਾਂ ਪ੍ਰਗਟ ਸਿੰਘ ਨੇ ਕਹੀਆਂ ਵਿਧਾਨ ਸਭਾ 'ਚ। ਉਹ ਕਹਿੰਦਾ ਪਹਿਲਾਂ ਸਾਡੇ ਵੇਲੇ ਵੀ ਇਹੋ ਕੰਮ ਚੱਲਿਆ, ਹੁਣ ਤੁਹਾਡੇ ਵੇਲੇ ਵੀ ਇਹੋ ਚੱਲਦਾ। ਤੇ ਨਾਲ ਪ੍ਰਗਟ ਸਿੰਘ ਨੇ ਆਖਿਆ, ਕਹਿੰਦਾ ਕਈ ਵਾਰ ਹੱਥਾਂ ਨਾਲ ਦਿੱਤੀਆਂ ਮੂੰਹ ਨਾਲ ਖੋਲਣੀਆਂ ਪੈਂਦੀਆਂ ਨੇ। ਇਹੀ ਗੱਲ ਸਾਰੇ ਭੁਗਤ ਰਹੇ ਨੇ। ਜਿਨ੍ਹਾਂ ਦੀ ਸਰਕਾਰ ਆ ਜਾਂਦੀ ਹੈ, ਉਹ ਪੁਲਿਸ ਨੂੰ ਆਪਦੇ ਹਿਸਾਬ ਨਾਲ ਵਰਤਣਾ ਸ਼ੁਰੂ ਕਰ ਦਿੰਦੇ ਨੇ ਤੇ ਪੁਲਿਸ ਨੂੰ ਇੰਜ ਆਦਤ ਪੈ ਚੁੱਕੀ ਆ। ਇਹ ਵੀ ਗੱਲ ਪ੍ਰਗਟ ਸਿੰਘ ਨੇ ਵਿਧਾਨ ਸਭਾ ਦੇ ਵਿੱਚ ਆਖੀ ਹੈ। ਉਹ ਕਹਿੰਦਾ ਜਿਸ ਹਿਸਾਬ ਦੇ ਨਾਲ ਪੁਲਿਸ ਚਲਾਈ ਜਾ ਰਹੀ ਹੈ, ਪੁਲਿਸ ਕੰਮ ਕਰ ਰਹੀ ਹੈ, ਇਸ ਹਿਸਾਬ ਦੇ ਨਾਲ ਤਾਂ ਫਿਰ ਲੋਕਤੰਤਰ ਵਾਲੀ ਕੋਈ ਗੱਲ ਹੀ ਨਹੀਂ ਰਹੀ, ਫਿਰ ਇਹ ਕਾਹਦਾ ਲੋਕਤੰਤਰ ਹੈ? ਤਾਂ ਇਹ ਗੱਲ ਪ੍ਰਗਟ ਸਿੰਘ ਨੇ ਅੱਜ ਜਦੋਂ ਆਖੀ ਹੈ ਤਾਂ ਸਾਹਮਣਿਓਂ ਕਾਫੀ ਗਿਣਤੀ ਜਿਹੜੇ ਐਮਐਲਏ ਸੀ ਉਹਨਾਂ ਨੇ ਪ੍ਰਗਟ ਸਿੰਘ ਦੀ ਗੱਲ ਨੂੰ ਠੀਕ ਕਿਹਾ। ਤੁਸੀਂ ਦੱਸੋ ਪ੍ਰਗਟ ਸਿੰਘ ਠੀਕ ਬੋਲਿਆ ਕਿ ਗਲਤ ਬੋਲਿਆ? ਮੈਨੂੰ ਲੱਗਦਾ ਹੈ ਪ੍ਰਗਟ ਸਿੰਘ ਬਹੁਤ ਸਾਰੀਆਂ ਗੱਲਾਂ ਤੇ ਗਲਤ ਵੀ ਬੋਲਦਾ ਰਿਹਾ। ਕਾਂਗਰਸ ਪਾਰਟੀ ਦਾ ਉਹ ਐਮਐਲਏ ਆ, ਪਹਿਲਾਂ ਵੀ ਕਾਂਗਰਸ ਸੀ, ਪਰ ਉਹੀ ਪ੍ਰਗਟ ਸਿੰਘ ਪਹਿਲਾਂ ਅਕਾਲੀ ਦਲ 'ਚ ਵੀ ਰਿਹਾ। ਪ੍ਰਗਟ ਸਿੰਘ ਨੇ ਵੀ ਪਾਰਟੀ ਕੋਈ ਨਹੀਂ ਛੱਡੀ, ਕਈ ਘਰ ਫਿਰਿਆ ਉਹ ਵੀ, ਪਰ ਅੱਜ ਜਿਹੜੀ ਗੱਲ ਉਹਨੇ ਕਹੀ ਹੈ, ਅੱਜ ਉਹਦੀ ਗੱਲ ਠੀਕ ਹੈ, ਮੈਨੂੰ ਵੀ ਠੀਕ ਲੱਗੀ ਹੈ। ਮੈਨੂੰ ਵੀ ਲੱਗਦਾ ਕਿ ਜਿਹੜੀ ਪੁਲਿਸ ਹੈ ਉਸ ਨੂੰ ਇੱਕ ਖਿਡੌਣੇ ਵਾਂਗ ਹੱਥਾਂ 'ਚ ਜਿਹੜੀ ਆ ਉਹ ਚਲਾਉਂਦੀ ਆ। ਵੱਡੇ ਵੱਡੇ ਪੁਲਿਸ ਅਫਸਰ, ਪੁਲਿਸ ਥਾਣੇ, ਉਹਨਾਂ ਦੇ ਵਿੱਚ ਜਾਇਜ਼ ਨਜਾਇਜ਼ ਕੰਮ ਜਿਹੜੇ ਸਿਆਸੀ ਧੱਕੇ ਨਾਲ ਚਲਾਏ ਜਾਂਦੇ ਨੇ। ਪ੍ਰਗਟ ਸਿੰਘ ਨੇ ਇੱਕ ਵਾਜਬ ਮੁੱਦਾ ਚੁੱਕਿਆ। ਲੋਕਾਂ ਦੀਆਂ ਜ਼ਬਾਨਾਂ ਬੰਦ ਕਰਾਉਣ ਦੇ ਲਈ ਜਿਨ੍ਹਾਂ ਦੀ ਵੀ ਸਰਕਾਰ ਹੁੰਦੀ ਆ, ਜਾਇਜ਼ ਸਵਾਲਾਂ ਨੂੰ ਵੀ ਚੁੱਪ ਕਰਾਉਣ ਦੇ ਲਈ ਪੁਲਿਸ ਦੀ ਵਰਤੋਂ ਕੀਤੀ ਜਾਂਦੀ ਆ, ਝੂਠੇ ਕੇਸ ਪਾਏ ਜਾਂਦੇ ਨੇ, ਹੋਰ ਬੜਾ ਕੁਝ ਕੀਤਾ ਜਾਂਦਾ ਹੈ। ਤੇ ਅੱਜ, ਪਹਿਲਾਂ ਵੀ ਇਹ ਕੰਮ ਚੱਲਦਾ ਰਿਹਾ, ਅੱਜ ਵੀ ਚੱਲਦਾ। ਅਕਾਲੀ ਦਲ ਵੇਲੇ ਵੀ ਝੂਠੇ ਕੇਸ ਪੈਂਦੇ ਰਹੇ, ਬੜਾ ਕੁਝ ਹੁੰਦਾ ਰਿਹਾ, ਕਾਂਗਰਸ ਵੇਲੇ ਵੀ, ਤੇ ਅੱਜ ਆਮ ਆਦਮੀ ਪਾਰਟੀ ਵੇਲੇ ਵੀ ਇਹ ਹੈ। ਪ੍ਰਗਟ ਸਿੰਘ ਨੇ ਕਿਹਾ, ਕਹਿੰਦਾ ਅਕਾਲੀਆਂ ਵੇਲੇ ਵੀ ਹੁੰਦਾ ਸੀ, ਸਾਡੇ ਵੇਲੇ ਵੀ ਹੁੰਦਾ, ਤੇ ਅੱਜ ਸਭ ਤੋਂ ਵੱਧ ਗਿਆ। ਦੇਖੋ ਯਾਰ, ਇਹ ਗੱਲ ਵਾਕਈ ਸੱਚ ਆ, ਪੁਲਿਸ ਦੇ ਕੋਲ ਤਾਕਤ ਹੈ, ਪਰ ਪੁਲਸੀਆ ਤਾਕਤ ਦੀ ਵਰਤੋਂ ਬਹੁਤ ਗਲਤ ਹੁੰਦੀ ਰਹੀ ਹੈ। ਅੱਜ ਵੀ ਹੁੰਦੀ ਆ, ਪਹਿਲਾਂ ਵੀ ਹੁੰਦੀ ਸੀ। ਸੋ ਪ੍ਰਗਟ ਸਿੰਘ ਨੇ ਇਹ ਜਿਹੜਾ ਮੁੱਦਾ ਚੁੱਕਿਆ, ਇਹ ਜਾਇਜ਼ ਚੁੱਕਿਆ, ਤੇ ਪਰ ਅੱਗੋਂ ਜਿਹੜੀ ਮੌਜੂਦਾ ਸਰਕਾਰ ਆ ਉਹ ਕਿੱਦਾਂ ਦਾ ਗੌਰ ਕਰੇਗੀ, ਇਹ ਤਾਂ ਦੱਸੂ ਆਉਣ ਵਾਲਾ ਸਮਾਂ। ਪਰ ਇਹ ਵਾਜਬ ਸਵਾਲ ਸਾਰੇ ਪੰਜਾਬ ਦੇ ਲੋਕਾਂ ਦਾ ਹੈ ਜਿਹੜਾ ਪ੍ਰਗਟ ਸਿੰਘ ਨੇ ਵਿਧਾਨ ਸਭਾ ਦੇ ਵਿੱਚ ਚੁੱਕਿਆ। ਬਹੁਤ ਮਿਹਰਬਾਨੀ।